ਮੈਨੂੰ ਵੋਟ ਪਾ ਦਿਓ। ਮੈਂ ਤੁਹਾਡਾ ਅਹਿਸਾਨ ਜ਼ਿੰਦਗੀ ਭਰ ਨਹੀਂ ਭੁੱਲੂੰਗਾ। ਦੇਖੋ ਜੀ ਮਹਾਰਾਜ, ਅਹਿਸਾਨ ਕਦੀ ਨਹੀਂ ਭੁੱਲੂਗਾ ਤੁਹਾਡਾ, ਕਦੀ ਜ਼ਿੰਦਗੀ 'ਚ ਅਹਿਸਾਨ ਨਹੀਂ ਭੁੱਲੂਗਾ ਤੁਹਾਡਾ। ਭਾਜੀ, ਇੱਕ ਵਾਰੀ ਤੇ ਤੁਸੀਂ ਮੈਨੂੰ ਸਪੋਰਟ ਕਰਕੇ ਦੇਖੋ, ਉਸ ਤੋਂ ਬਾਅਦ ਹਰ ਲੋਕੀ ਕਹਿਣਗੇ ਵੀ ਨੀਟੂ ਨੂੰ ਇੱਦਾਂ ਦਾ ਕੈਂਡੀਡੇਟ, ਨੀਟੂ ਵਰਗਾ ਕੈਂਡੀਡੇਟ ਸਾਡੇ ਇਲਾਕੇ ਨੂੰ ਚਾਹੀਦਾ।
ਫੈਨ ਨੇ ਕਿ ਨੀਟੂ ਗਾਣੇ ਬੜੇ ਲੰਬੀ ਰੇਲ ਬਣਾ ਦਿੰਦਾ, ਲਿਖ ਤੇ ਲਾਈਨਾਂ ਲਾਈ ਜਾਂਦਾ, ਲਾਈ ਜਾਂਦਾ। ਅੱਜ ਕਿਹੜਾ ਗਾਣਾ ਸੁਣਾ ਦਿੰਦਾ?
ਚਾਹ ਦੇ ਨਾਲ ਤੁਸੀਂ ਖਾਧਾ ਏ ਕਦੀ ਕੇਲਾ, ਕਿ ਵੋਟਾਂ ਵੇਲੇ ਲੀਡਰਾਂ ਨੇ ਦਿੱਤਾ ਤੁਹਾਨੂੰ ਧੇਲਾ, ਕਿ ਈਵਨ ਦੇ ਵਿੱਚ ਚੱਲ ਰਿਹਾ ਕੋਈ ਨਾ ਕੋਈ ਘੁਟਾਲਾ, ਕਿ ਈਵਨ ਦੇ ਵਿੱਚ ਸਾਧੀ ਬੈਠੇ ਸਾਰੇ ਹੁਣ ਮੌਨ ਹੈ। ਕਰੋਨਾ ਪਿੱਛੇ ਬਣ ਗਿਆ ਤੁਹਾਡਾ ਜ਼ੂਮ, ਕਰੋਨਾ ਏਰੀਆ ਬਣ ਗਿਆ ਤੁਹਾਡਾ ਜ਼ੂਮ, ਕਿ 5G ਦੇ ਪਿੱਛੇ ਚੱਲ ਰਿਹਾ ਕੋਈ ਘੁਟਾਲਾ। ਕਿਆ ਮਜ਼ਾਕ ਹੈ ਕਿਆ, ਕਿਆ ਮਜ਼ਾਕ ਹੈ ਕਿਆ।
ਜਲੰਧਰ ਤੋਂ ਪਹੁੰਚਿਆ ਲੁਧਿਆਣੇ ਇਹ ਨੀਟੂ ਸ਼ਟਰਾਂ ਵਾਲਾ। ਤੋਂ ਪਹਿਲਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਉਹ ਤੁਸੀਂ ਦੇਖ ਸਕਦੇ ਹੋ ਨੀਟੂ ਨੇ ਪਾਇਆ ਵੋਟ ਫੋਰ ਨੀਟੂ। ਤੋਂ ਗੱਲਬਾਤ ਕਰਾਂਗੇ। ਨੀਟੂ ਵੀਰੇ ਯਾਰ, ਫੇਰ ਤੂੰ ਯਾਰ ਇਲੈਕਸ਼ਨਾਂ 'ਚ ਆ ਗਿਆ। ਉਹ ਵੱਡੀ ਗੱਲ ਹੈ ਕਿ ਲੁਧਿਆਣਾ ਮਹਾਨਗਰ ਆ, ਬਹੁਤ ਵੱਡਾ ਸ਼ਹਿਰ ਆ ਲੁਧਿਆਣਾ, ਫੇਰ ਇਲੈਕਸ਼ਨ ਲੜਨ ਜਾ ਰਿਹਾ, ਕੀ ਕਹਿਣਾ ਚਾਹੁੰਦਾ?
ਦੇਖੋ ਜੀ, ਲੁਧਿਆਣਾ ਇੱਕ ਹੱਬ ਵਾ, ਸੋਨੇ ਵਰਗਾ ਸ਼ਹਿਰ ਆ, ਬੈਸਟ ਜਿਹੜਾ ਇਲਾਕਾ ਵਾ ਸਭ ਤੋਂ ਬੈਸਟ ਹੈ। ਤੇ ਵੈਸਟ ਵਾਲਿਆਂ ਨੂੰ ਅਪੀਲ ਕਰਾਂਗਾ ਸਾਰਿਆਂ ਨੂੰ, ਮੈਨੂੰ ਇੱਕ ਇੱਕ ਵੋਟ ਪਾ ਕੇ ਜਿਤਾਓ। ਤੁਹਾਡੀ ਵੋਟ ਦੀ ਕੀਮਤ ਤੁਸੀਂ ਨਹੀਂ ਜਾਣਦੇ, ਪਰ ਮੈਂ ਤੁਹਾਨੂੰ ਅੱਜ ਦੱਸੂੰਗਾ। ਜਦੋਂ ਸਾਲ 'ਚ ਸਿਰਫ 5 ਸਾਲਾਂ ਵਿੱਚ ਸਿਰਫ ਲੀਡਰ ਤੁਹਾਡੇ ਕੋਲ ਤਿੰਨ ਵਾਰੀ ਆਉਣੇ ਆ, ਜਦੋਂ ਕੌਂਸਲ ਇਲੈਕਸ਼ਨ ਉਦੋਂ, ਜਦੋਂ ਐਮਐਲਏ ਦੇ ਉਦੋਂ, ਜਦੋਂ ਐਮਪੀ ਦੇ ਹੋਣੇ ਉਦੋਂ, ਸਿਰਫ ਤੁਹਾਨੂੰ ਉਦੋਂ ਹੀ ਮਿਲਣਾ ਇਹਨਾਂ ਨੇ, ਅੱਗੇ ਪਿੱਛੇ ਨਹੀਂ ਤੁਹਾਨੂੰ ਮਿਲ ਸਕਦੇ। ਔਰ ਤੁਸੀਂ ਇੱਕ ਵਾਰੀ ਵੋਟ ਪਾਓ ਨੀਟੂ ਸ਼ਟਰਾਂ। ਨੀਟੂ ਸ਼ਟਰਾਂ ਵਾਲਾ ਤੁਹਾਡੇ ਵੈਸਟ ਵਿੱਚ ਹੀ ਕਮਰਾ ਘਰ ਰਹੇਗਾ, ਉੱਥੇ ਰਹੂਗਾ, ਉੱਥੇ ਖਾਊਗਾ ਤੇ ਉੱਥੇ ਤੁਹਾਡੇ ਵਿੱਚ ਹੀ ਰਹੂਗਾ। ਉਸ ਬੰਦੇ ਨੂੰ ਵੋਟ ਪਾਓ ਜਿਹੜਾ ਤੁਹਾਡਾ ਦੁੱਖ ਦਰਦ ਸਮਝਦਾ। ਇਹਨਾਂ ਲੋਕਾਂ ਨੇ ਤੇ ਵੋਟ ਪਵਾ ਕੇ ਉਹ ਜਾਣਾ ਵਾ, ਉਹ ਜਾਣਾ ਵਾ। ਹੁਣ ਤੁਹਾਡੇ ਸਾਹਮਣੇ ਮੈਂ ਰੱਬ ਦਾ ਇੱਕ ਵਾਰੀ ਨਾਮ ਲੈ ਲਵਾਂ, ਫਿਰ ਮੈਂ ਬਾਕੀ ਗੱਲ ਕਰਾਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ, ਗੌਸ ਪਾਕ ਚੰਦਰ, ਜੈ ਮਸੀਹ ਦੀ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ, ਮੈਨੂੰ ਬਖਸ਼। ਜੈਕਾਰਾ ਮਾਂ ਚਿੰਤਪੁਰਨੀ ਦਾ, ਜੈ ਕਬੀਰ ਧੰਨ ਕਬੀਰ, ਜੈਕਾਰਾ ਗੁਰੂ ਨਾਭਾ ਦਾਸ ਜੀ ਦਾ, ਜੈਕਾਰਾ ਸ਼ੇਰਾਂ ਵਾਲੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ ਹੋ। ਦੇਖੋ ਜੀ, ਆਪਾਂ ਇਹ ਗੱਲ ਕਰੀਏ ਵੀ ਇੱਕ ਵਾਰੀ ਸਾਨੂੰ ਵੈਸਟ ਵਾਲੇ ਵੋਟ ਪਾਉਣਗੇ ਤਾਂ ਆਪਾਂ ਵੈਸਟ ਨੂੰ ਅਮਰੀਕਾ ਬਣਾ ਕੇ ਦਿਖਾਵਾਂਗੇ ਜੀ। ਜੇ ਸੁਪਨੇ ਨਾ ਸੱਚ ਕਰਕੇ ਦਿਖਾਏ, ਫਿਰ ਮੇਰੇ ਨਾਲ ਗੱਲ ਕਰਿਓ।
ਨੀਟੂ ਸ਼ਟਰਾਂ ਵਾਲਾ ਜਲੰਧਰ ਦੇ ਵਿੱਚ ਨੌ ਵਾਰੀ ਇਲੈਕਸ਼ਨ 'ਚ ਲੜਿਆ ਸੀ, ਉੱਥੇ ਤਾਂ ਸੁਪਨੇ ਪੂਰੇ ਕਰ ਚੁੱਕੇ ਆ। ਉੱਥੇ ਟ੍ਰੈਫਿਕ ਦਾ ਮੁੱਦਾ ਕਿੱਡਾ ਵੱਡਾ ਵਾ, ਫਿਰ ਉਹ ਤਾਂ ਬਾਅਦ ਚੱਕ ਲੈਂਦੇ।
ਦੇਖੋ ਜੀ, ਉਹਦੇ ਵਿੱਚ ਵੱਡੇ ਵੱਡੇ ਲੀਡਰ ਜਿਹੜੇ ਆ ਉਹ ਪੁਲ ਬਣਾਉਣ, ਅਸੀਂ ਤਾਂ ਉਹਨਾਂ ਨੂੰ ਕਹਿ ਬੈਠੇ ਹਾਂ, ਕਹਿ ਕਹਿ ਕੇ ਥੱਕ ਗਏ ਹਾਂ, ਕਿਉਂਕਿ ਜੋ ਸਾਡੇ ਸਰਕਾਰ ਨਹੀਂ, ਨਾ ਕੋਈ ਪ੍ਰਸ਼ਾਸਨ ਆ, ਨਾ ਕੋਈ ਗੱਲਬਾਤ ਆ, ਅਸੀਂ ਕੀ ਕਰ ਸਕਦੇ ਹਾਂ? ਅਸੀਂ ਤੇ ਫਿਰ ਵਿਚਾਰੇ ਕੁਛ ਵੀ ਨਹੀਂ ਕਰ ਸਕਦੇ ਨਾ, ਕਿਉਂਕਿ ਕਦੀ ਵੀ ਦੇਖੋ, ਕਦੀ ਸ਼ੇਰ ਬਲੀ ਨਹੀਂ ਚੜ੍ਹਦਾ, ਭੇਡਾਂ ਬੱਕਰੀਆਂ ਬਲੀ ਚੜ੍ਹਦੇ ਆ, ਕਿਉਂਕਿ ਉਹ ਨਿਮਾਣੇ ਹੁੰਦੇ ਆ। ਉਹ ਨਿਮਾਣਿਆਂ ਨੂੰ, ਸਾਡੇ ਵਰਗੇ ਬੰਦਿਆਂ ਨੂੰ ਬਲੀ ਚਾੜ੍ਹਿਆ ਜਾਂਦਾ ਵਾ। ਬਾਕੀ ਜੇ ਲੋਕ ਸਾਡਾ ਸਾਥ ਦੇਣ ਤੇ ਆਪਾਂ ਇੱਕ ਵਾਰੀ ਕੁਛ ਕਰਕੇ ਦਿਖਾਉਣ ਦਾ ਇਰਾਦਾ ਜੀ ਆਪਣਾ।
ਨੀਟੂ, ਤੈਨੂੰ ਪਤਾ ਯਾਰ, ਇੱਥੇ ਬਹੁਤ ਵੱਡੇ ਚਿਹਰੇ ਨੇ ਜਿਨ੍ਹਾਂ ਨਾਲ ਤੇਰੀ ਟੱਕਰ ਹੋ ਰਹੀ, ਤੇਰੀ ਵੈਸੇ ਟੱਕਰ ਕਿਹਦੇ ਨਾਲ ਹੋ ਰਹੀ?
ਉਹਨਾਂ ਨੂੰ ਪਤਾ ਬਹੁਤ ਵੱਡਾ ਨੀਟੂ ਸ਼ਟਰਾਂ ਵਾਲਾ ਵੀ ਉਹਨਾਂ ਸਾਹਮਣੇ ਖੜ੍ਹਾ ਵਾ। ਸਭ ਤੋਂ ਵੱਡਾ ਨੀਟੂ ਸ਼ਟਰਾਂ ਵਾਲਾ ਇੰਡਸਟਰੀ ਦਾ ਰਾਜਾ ਖੜ੍ਹਾ ਸਾਹਮਣੇ। ਤੇ ਸਲਮਾਨ ਖਾਨ ਵੀ ਸਾਡੀ ਸਟੋਰੀ ਦੇਖਦਾ, ਧਰਮਿੰਦਰ ਵੀ ਦੇਖਦਾ, ਸ਼ਾਹਰੁਖ ਖਾਨ ਵੀ ਦੇਖਦਾ, ਵੱਡੇ ਵੱਡੇ ਜਿਹੜੇ ਸੈਲੀਬ੍ਰਿਟੀ ਹੈ ਉਹ ਵੀ ਸਾਡੀ ਸਟੋਰੀਆਂ ਦੇਖ ਕੇ ਚੈੱਕ ਕਰਦੇ ਆ। ਕਰਨ ਔਜਲਾ ਵੀ, ਵੱਡੇ ਵੱਡੇ ਜਿਹੜੇ ਕਹਿੰਦੇ ਕਹਾਉਂਦੇ ਮਹਾਰਥੀ ਸੀ, ਉਹ ਵੀ ਸਾਡੀ ਸਟੋਰੀ ਚੈੱਕ ਕਰਦੇ ਆ ਜੀ।
ਨੀਟੂ ਇਲੈਕਸ਼ਨ ਲੜਦਾ ਵਾ, ਇਲੈਕਸ਼ਨ ਜਿਹੜੇ ਨੌ ਇਲੈਕਸ਼ਨ ਦੇ ਲੜਨ ਤੋਂ ਬਾਅਦ ਹਾਰ ਕੇ ਕੱਪੜੇ ਪਾੜ ਦਿੰਦਾ ਵਾ ਕਿ ਮੈਂ ਮੁੜ ਕੇ ਇਲੈਕਸ਼ਨ ਨਹੀਂ ਲੜਨੇ, ਮੈਂ ਸਹੁੰ ਖਾ ਲੈਂਦਾ ਵਾ, ਅੱਜ ਫੇਰ ਉਸ ਮੈਦਾਨ ਦੇ ਵਿੱਚ।
ਦੇਖੋ, 9 ਵਾਰੀ ਹਾਰਿਆ, ਪਰ ਅੱਜ 10ਵੀਂ ਵਾਰੀ ਬੈਸਟ ਵਿੱਚ ਮੈਨੂੰ ਇੱਕ ਮੌਕਾ ਮਿਲਿਆ ਵਾ। ਮੈਂ ਉਹ ਮੌਕਾ ਕਦੇ ਨਹੀਂ ਖੋਣਾ ਚਾਹੁੰਦਾ। ਜ਼ਿੰਦਗੀ ਦੇ ਵਿੱਚ ਮੈਂ ਯਾਦ ਰੱਖੂੰਗਾ। ਬੈਸਟ ਵਾਲਿਆਂ ਨੂੰ ਇੱਕ ਵਾਰੀ ਮੌਕਾ ਦੇ ਦਿਓ ਪਲੀਜ਼। ਹੱਥ ਜੋੜ ਕੇ ਬੇਨਤੀ ਤੁਹਾਡੇ ਬਾਰੇ। ਰੱਬ ਵਰਗੇ ਤੁਸੀਂ ਇਨਸਾਨ ਹੋ, ਤੁਹਾਨੂੰ ਕਿਸੇ ਚੀਜ਼ ਦਾ ਘਾਟਾ ਨਹੀਂਗਾ। ਪਰਮਾਤਮਾ ਨੇ ਤੁਹਾਨੂੰ ਬਹੁਤ ਕੁਝ ਦੇਣਾ, ਮਾਤਾ ਚਿੰਤਪੁਰਨੀ ਤੁਹਾਨੂੰ ਬਹੁਤ ਕੁਝ ਦੇਣਾ। ਇੱਕ ਵਾਰੀ ਜਿਤਾ ਕੇ ਦੇਖੋ, ਸੱਚੇ ਬੰਦੇ ਨੂੰ ਜਿਤਾ ਕੇ ਦੇਖੋ। ਬਾਕੀ ਤੁਹਾਡੀ ਮਰਜ਼ੀ ਹੈ, ਵੋਟ ਤੁਹਾਡੀ ਹੈ, ਹੱਕ ਤੁਹਾਡਾ ਵਾ, ਤੇ ਤੁਸੀਂ ਮਤਦਾਨ ਕਰਨਾ, ਆਪਣੀ ਅਕਲ ਦਾ ਦਾਨ ਕਰਨਾ ਹੈ, ਸੋਚ ਸਮਝ ਕੇ ਕਰਿਓ ਬਸ।
ਨੀਟੂ, ਲੁਧਿਆਣੇ ਆਏ, ਕਿੱਥੇ ਰਹਿ ਕਿੱਥੇ ਰਹੇ ਪਹਿਲੇ ਤਾਂ?
ਹਜੇ ਕਿਤੇ ਵੀ ਨਹੀਂ ਰਹਿ ਜੀ, ਕੋਈ ਆਸ਼ਰਮ ਦੇਖਦੇ ਪਏ ਆ ਜਾਂ ਮੰਦਰ ਕੋਈ ਜਾਂ ਗੁਰਦੁਆਰਾ ਜਾਂ ਕੁਝ ਵੀ ਮਿਲੇਗਾ ਜਾਂ ਕੋਈ ਕਿਰਾਏ ਤੇ ਕਮਰਾ ਕਿਤੇ ਮਿਲੇ, ਅਸੀਂ ਉੱਥੇ ਵੀ ਰਹਿ ਲਾਂਗੇ ਜੀ। ਔਰ ਲੁਧਿਆਣੇ ਵਿੱਚ ਮੈਨੂੰ ਪਤਾ ਮੇਰੀ ਸਪੋਰਟ ਕਰਨ ਨੂੰ ਬਹੁਤ ਆ ਜਾਣੇ ਬੰਦੇ, ਕੋਈ ਬੈਨਰ, ਕੋਈ ਪੋਸਟਰ।
ਨੀਟੂ, ਗਨਮੈਨ ਮਿਲ ਜਾਣੇ ਯਾਰ, ਉਹਨਾਂ ਨੂੰ ਕਿੱਥੇ ਰੱਖੇਂਗੇ?
ਯਾਰ, ਉਹ ਵੀ ਇੱਦਾਂ ਹੀ ਨਾਲ ਹੋ ਕੇ ਸਰ ਸਾਡੇ।
ਹੈਂ?
ਸਾਡੇ ਨਾਲ ਹੀ।
ਉਹ ਕੀ ਸੋਚਣਗੇ ਯਾਰ, ਉਹ ਐਡਾ ਵੱਡਾ ਕੈਂਡੀਡੇਟ ਆਪਣਾ ਉਹਨੂੰ ਕਹਾਣ ਵਾਲਾ ਸੀ, ਉਹਦੇ ਨਾਲ ਰਹਿ ਰਹੇ ਹਾਂ ਅਸੀਂ।
ਨਹੀਂ, ਕੋਈ ਗੱਲ ਨਹੀਂ ਸਰ, ਇਹ ਹੀ ਹੁੰਦਾ, ਇਹ ਲੋਕਾਂ ਦਾ ਪਿਆਰ ਹੈ। ਲੋਕੀ ਜਿੱਥੇ ਰੱਖਣਗੇ ਅਸੀਂ ਉੱਥੇ ਰਵਾਂਗੇ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਲਾਈਵ ਹੋਏ ਹਾਂ Punjab news24 TV channel ਤੇ, ਤੇ ਗੱਲ ਕਰਾਂਗੇ ਲੁਧਿਆਣਾ ਜਿਮਨੀ ਚੋਣਾਂ ਨੂੰ ਲੈ ਕੇ। ਵੱਡੇ ਵੱਡੇ ਕੈਂਡੀਡੇਟ ਖੜੇ ਨੇ ਤੇ ਪਰ ਇੱਕ ਹੋਰ ਗੱਲ ਦੱਸਾਂਗੇ ਕਿ ਸਾਡੇ ਨਾਲ ਉਹ ਚਿਹਰਾ ਜੋ ਜਲੰਧਰ ਦੇ ਵਿੱਚ ਨੌ ਵਾਰੀ ਜਿਹੜਾ ਇਲੈਕਸ਼ਨ ਖੜਨ ਤੋਂ ਬਾਅਦ ਹਾਰ ਕੇ ਵੀ ਅੱਜ ਫੇਰ ਦੁਬਾਰਾ ਫੇਰ ਆਪਣੀ, ਕਹਿੰਦੇ ਨੇ ਕਿ ਉਸੇ ਪਲੇਟਫਾਰਮ ਤੇ ਫੇਰ ਆ ਗਿਆ ਤੇ ਲੁਧਿਆਣਾ ਸ਼ਹਿਰ ਦੇ ਵਿੱਚ ਪਹੁੰਚਿਆ, ਲੁਧਿਆਣੇ ਜਲੰਧਰ ਤੋਂ ਪਹੁੰਚਿਆ ਲੁਧਿਆਣੇ ਇਹ ਨੀਟੂ ਸ਼ਟਰਾਂ ਵਾਲਾ। ਤੋਂ ਪਹਿਲਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਔਰ ਤੁਸੀਂ ਦੇਖ ਸਕਦੇ ਹੋ ਨੀਟੂ ਨੇ ਪਾਇਆ ਵੋਟ ਫੋਰ ਨੀਟੂ। ਤੋਂ ਗੱਲਬਾਤ ਕਰਾਂਗੇ। ਨੀਟੂ ਵੀਰੇ ਯਾਰ, ਫੇਰ ਤੂੰ ਯਾਰ ਇਲੈਕਸ਼ਨਾਂ 'ਚ ਆ ਗਿਆ, ਉਹ ਵੱਡੀ ਗੱਲ ਹੈ ਕਿ ਲੁਧਿਆਣਾ ਮਹਾਨਗਰ ਆ, ਬਹੁਤ ਵੱਡਾ ਸ਼ਹਿਰ ਆ ਲੁਧਿਆਣਾ, ਫੇਰ ਇਲੈਕਸ਼ਨ ਲੜਨ ਜਾ ਰਿਹਾ, ਕੀ ਕਹਿਣਾ ਚਾਹੁੰਦਾ?
ਦੇਖੋ ਜੀ, ਲੁਧਿਆਣਾ ਇੱਕ ਹੱਬ ਵਾ, ਸੋਨੇ ਵਰਗਾ ਸ਼ਹਿਰ ਆ, ਬੈਸਟ ਜਿਹੜਾ ਇਲਾਕਾ ਵਾ, ਸਭ ਤੋਂ ਬੈਸਟ ਹੈ। ਤੇ ਬੈਸਟ ਵਾਲਿਆਂ ਨੂੰ ਅਪੀਲ ਕਰਾਂਗਾ ਸਾਰਿਆਂ ਨੂੰ, ਮੈਨੂੰ ਇੱਕ ਇੱਕ ਵੋਟ ਪਾ ਕੇ ਜਿਤਾਓ। ਤੁਹਾਡੀ ਵੋਟ ਦੀ ਕੀਮਤ ਤੁਸੀਂ ਨਹੀਂ ਜਾਣਦੇ, ਪਰ ਮੈਂ ਤੁਹਾਨੂੰ ਅੱਜ ਦੱਸੂੰਗਾ। ਜਦੋਂ ਸਾਲ 'ਚ ਸਿਰਫ 5 ਸਾਲਾਂ ਵਿੱਚ ਸਿਰਫ ਲੀਡਰ ਤੁਹਾਡੇ ਕੋਲ ਤਿੰਨ ਵਾਰੀ ਆਉਣੇ ਆ, ਜਦੋਂ ਕੌਂਸਲ ਇਲੈਕਸ਼ਨ ਉਦੋਂ, ਜਦੋਂ ਐਮਐਲਏ ਦੇ ਉਦੋਂ, ਜਦੋਂ ਐਮਪੀ ਦੇ ਹੋਣੇ ਉਦੋਂ, ਸਿਰਫ ਤੁਹਾਨੂੰ ਉਦੋਂ ਹੀ ਮਿਲਣਾ ਇਹਨਾਂ ਨੇ, ਅੱਗੇ ਪਿੱਛੇ ਨਹੀਂ ਤੁਹਾਨੂੰ ਮਿਲ ਸਕਦੇ। ਔਰ ਤੁਸੀਂ ਇੱਕ ਵਾਰੀ ਵੋਟ ਪਾਓ ਨੀਟੂ ਸ਼ਟਰਾਂ। ਨੀਟੂ ਸ਼ਟਰਾਂ ਵਾਲਾ ਤੁਹਾਡੇ ਬੈਸਟ ਵਿੱਚ ਹੀ ਕਮਰਾ ਘਰ ਰਹੇਗਾ, ਉੱਥੇ ਰਹੂਗਾ, ਉੱਥੇ ਖਾਊਗਾ ਤੇ ਉੱਥੇ ਤੁਹਾਡੇ ਵਿੱਚ ਹੀ ਰਹੂਗਾ। ਉਸ ਬੰਦੇ ਨੂੰ ਵੋਟ ਪਾਓ ਜਿਹੜਾ ਤੁਹਾਡਾ ਦੁੱਖ ਦਰਦ ਸਮਝਦਾ। ਇਹਨਾਂ ਲੋਕਾਂ ਨੇ ਤੇ ਵੋਟ ਪਵਾ ਕੇ ਉਹ ਜਾਣਾ ਵਾ, ਉਹ ਜਾਣਾ ਵਾ। ਹੁਣ ਤੁਹਾਡੇ ਸਾਹਮਣੇ ਮੈਂ ਰੱਬ ਦਾ ਇੱਕ ਵਾਰੀ ਨਾਮ ਲੈ ਲਵਾਂ, ਫਿਰ ਮੈਂ ਬਾਕੀ ਗੱਲ ਕਰਾਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ, ਗੌਸ ਪਾਕ ਖੁਸ਼ ਅੰਦਰ, ਜੈ ਮਸੀਹ ਦੀ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ, ਮੈਨੂੰ ਬਖਸ਼। ਜੈਕਾਰਾ ਮਾਂ ਚਿੰਤਪੁਰਨੀ ਦਾ, ਜੈ ਕਬੀਰ ਧੰਨ ਕਬੀਰ, ਜੈਕਾਰਾ ਗੁਰੂ ਨਾਭਾ ਦਾਸ ਜੀ ਦਾ, ਜੈਕਾਰਾ ਸ਼ੇਰਾਂ ਵਾਲੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ ਹੋ। ਦੇਖੋ ਜੀ, ਆਪਾਂ ਇਹ ਗੱਲ ਕਰੀਏ ਵੀ ਇੱਕ ਵਾਰੀ ਸਾਨੂੰ ਬੈਸਟ ਵਾਲੇ ਵੋਟ ਪਾਣਗੇ ਤਾਂ ਆਪਾਂ ਬੈਸਟ ਨੂੰ ਅਮਰੀਕਾ ਬਣਾ ਕੇ ਦਿਖਾਵਾਂਗੇ ਜੀ। ਜੇ ਸੁਪਨੇ ਨਾ ਸੱਚ ਕਰਕੇ ਦਿਖਾਏ, ਫਿਰ ਮੇਰੇ ਨਾਲ ਗੱਲ ਕਰਿਓ।
ਨੀਟੂ ਸ਼ਟਰਾਂ ਵਾਲਾ ਜਲੰਧਰ ਦੇ ਵਿੱਚ ਨੌ ਵਾਰੀ ਇਲੈਕਸ਼ਨ 'ਚ ਲੜਿਆ ਸੀ, ਉੱਥੇ ਤਾਂ ਸੁਪਨੇ ਪੂਰੇ ਕਰਨੇ ਚੁੱਕੇ ਆ, ਉੱਥੇ ਟ੍ਰੈਫਿਕ ਦਾ ਮੁੱਦਾ ਕਿੱਡਾ ਵੱਡਾ ਵਾ, ਫਿਰ ਉਹ ਤਾਂ ਬਾਅਦ ਚੱਕ ਦਿੰਦੇ।
ਦੇਖੋ ਜੀ, ਉਹਦੇ ਵਿੱਚ ਵੱਡੇ ਵੱਡੇ ਲੀਡਰ ਜਿਹੜੇ ਆ ਉਹ ਪੁਲ ਬਣਾਉਣ, ਅਸੀਂ ਤਾਂ ਉਹਨਾਂ ਨੂੰ ਕਹਿ ਬੈਠੇ ਹਾਂ, ਕਹਿ ਕਹਿ ਕੇ ਥੱਕ ਗਏ ਹਾਂ, ਕਿਉਂਕਿ ਜੇ ਸਾਡੇ ਸਰਕਾਰ ਨਹੀਂ, ਨਾ ਕੋਈ ਪ੍ਰਸ਼ਾਸਨ ਆ, ਨਾ ਕੋਈ ਗੱਲਬਾਤ ਆ, ਅਸੀਂ ਕੀ ਕਰ ਸਕਦੇ ਹਾਂ? ਅਸੀਂ ਤੇ ਫਿਰ ਵਿਚਾਰੇ ਕੁਛ ਵੀ ਨਹੀਂ ਕਰ ਸਕਦੇ ਨਾ, ਕਿਉਂਕਿ ਕਦੀ ਵੀ ਦੇਖੋ, ਕਦੀ ਸ਼ੇਰ ਬਲੀ ਨਹੀਂ ਚੜ੍ਹਦਾ, ਭੇਡਾਂ ਬੱਕਰੀਆਂ ਬਲੀ ਚੜ੍ਹਦੀਆਂ, ਕਿਉਂਕਿ ਉਹ ਨਿਮਾਣੇ ਹੁੰਦੇ ਆ। ਉਹ ਨਿਮਾਣਿਆਂ ਨੂੰ, ਸਾਡੇ ਵਰਗੇ ਬੰਦਿਆਂ ਨੂੰ ਬਲੀ ਚਾੜ੍ਹਿਆ ਜਾਂਦਾ ਵਾ। ਬਾਕੀ ਜੇ ਲੋਕ ਸਾਡਾ ਸਾਥ ਦੇਣ ਤੇ ਆਪਾਂ ਇੱਕ ਵਾਰੀ ਕੁਛ ਕਰਕੇ ਦਿਖਾਉਣ ਦਾ ਇਰਾਦਾ ਜੀ ਆਪਣਾ।
ਨੀਟੂ, ਤੈਨੂੰ ਪਤਾ ਯਾਰ, ਇੱਥੇ ਬਹੁਤ ਵੱਡੇ ਚਿਹਰੇ ਨੇ ਜਿਨ੍ਹਾਂ ਨਾਲ ਤੇਰੀ ਟੱਕਰ ਹੋ ਰਹੀ, ਤੇਰੀ ਵੈਸੇ ਟੱਕਰ ਕਿਹਦੇ ਨਾਲ ਹੋ ਰਹੀ?
ਉਹਨਾਂ ਨੂੰ ਪਤਾ ਬਹੁਤ ਵੱਡਾ ਨੀਟੂ ਸ਼ਟਰਾਂ ਵਾਲਾ ਵੀ ਉਹਨਾਂ ਸਾਹਮਣੇ ਖੜ੍ਹਾ ਵਾ। ਸਭ ਤੋਂ ਵੱਡਾ ਨੀਟੂ ਸ਼ਟਰਾਂ ਵਾਲਾ ਇੰਡਸਟਰੀ ਦਾ ਰਾਜਾ ਖੜ੍ਹਾ ਸਾਹਮਣੇ। ਤੇ ਸਲਮਾਨ ਖਾਨ ਵੀ ਸਾਡੀ ਸਟੋਰੀ ਦੇਖਦਾ, ਧਰਮਿੰਦਰ ਵੀ ਦੇਖਦਾ, ਸ਼ਾਹਰੁਖ ਖਾਨ ਵੀ ਦੇਖਦਾ, ਵੱਡੇ ਵੱਡੇ ਜਿਹੜੇ ਸੈਲੀਬ੍ਰਿਟੀ ਹੈ ਉਹ ਵੀ ਸਾਡੇ ਸਟੋਰੀਆਂ ਦੇਖ ਕੇ ਚੈੱਕ ਕਰਦੇ ਆ। ਕਰਨ ਔਜਲਾ ਵੀ, ਵੱਡੇ ਵੱਡੇ ਜਿਹੜੇ ਕਹਿੰਦੇ ਕਹਾਉਂਦੇ ਮਹਾਰਥੀ ਸੀ, ਉਹ ਵੀ ਸਾਡੀ ਸਟੋਰੀ ਚੈੱਕ ਕਰਦੇ ਆ ਜੀ।
ਨੀਟੂ ਇਲੈਕਸ਼ਨ ਲੜਦਾ ਵਾ, ਇਲੈਕਸ਼ਨ ਤੋਂ ਕਿ ਜਿਹੜੇ ਨੌ ਇਲੈਕਸ਼ਨ ਜਿਹੜੇ ਲੜਨ ਤੋਂ ਬਾਅਦ ਹਾਰ ਕੇ ਕੱਪੜੇ ਪਾੜ ਦਿੰਦਾ ਵਾ ਕਿ ਮੈਂ ਮੁੜ ਕੇ ਇਲੈਕਸ਼ਨ ਨਹੀਂ ਲੜਨੇ, ਮੈਂ ਸਹੁੰ ਖਾ ਲੈਂਦਾ ਵਾ, ਅੱਜ ਫੇਰ ਉਸ ਮੈਦਾਨ ਤੋਂ ਉਤਰ ਗਿਆ।
ਦੇਖੋ, ਨੌ ਵਾਰੀ ਹਾਰਿਆ, ਪਰ ਆਹ 10ਵੀਂ ਵਾਰੀ ਬੈਸਟ ਵਿੱਚ ਮੈਨੂੰ ਇੱਕ ਮੌਕਾ ਮਿਲਿਆ ਵਾ। ਮੈਂ ਉਹ ਮੌਕਾ ਕਦੀ ਨਹੀਂ ਖੋਣਾ ਚਾਹੁੰਦਾ। ਜ਼ਿੰਦਗੀ ਦੇ ਵਿੱਚ ਮੈਂ ਯਾਦ ਰੱਖੂੰਗਾ। ਬੈਸਟ ਵਾਲਿਆਂ ਨੂੰ ਇੱਕ ਵਾਰੀ ਮੌਕਾ ਦੇ ਦਿਓ ਪਲੀਜ਼, ਹੱਥ ਜੋੜ ਕੇ ਬੇਨਤੀ ਤੁਹਾਡੇ ਮੂਹਰੇ। ਰੱਬ ਵਰਗੇ ਤੁਸੀਂ ਇਨਸਾਨ ਹੋ, ਤੁਹਾਨੂੰ ਕਿਸੇ ਚੀਜ਼ ਦਾ ਘਾਟਾ ਨਹੀਂਗਾ। ਪਰਮਾਤਮਾ ਨੇ ਤੁਹਾਨੂੰ ਬਹੁਤ ਕੁਝ ਦੇਣਾ, ਮਾਤਾ ਚਿੰਤਪੁਰਨੀ ਤੁਹਾਨੂੰ ਬਹੁਤ ਕੁਝ ਦੇਣਾ। ਇੱਕ ਵਾਰੀ ਜਿਤਾ ਕੇ ਦੇਖੋ, ਸੱਚੇ ਬੰਦੇ ਨੂੰ ਜਿਤਾ ਕੇ ਦੇਖੋ। ਬਾਕੀ ਤੁਹਾਡੀ ਮਰਜ਼ੀ ਹੈ, ਵੋਟ ਤੁਹਾਡੀ ਹੈ, ਹੱਕ ਤੁਹਾਡਾ ਵਾ, ਤੇ ਤੁਸੀਂ ਮਤਦਾਨ ਕਰਨਾ, ਆਪਣੀ ਅਕਲ ਦਾ ਦਾਨ ਕਰਨਾ ਹੈ, ਸੋਚ ਸਮਝ ਕੇ ਕਰਿਓ ਬਸ।
ਨੀਟੂ, ਲੁਧਿਆਣੇ ਆਏ ਤੇ ਇੱਥੇ ਰਹਿ ਕਿੱਥੇ ਰਹੇ ਪਹਿਲੇ ਤਾਂ?
ਹਜੇ ਕਿਤੇ ਵੀ ਨਹੀਂ ਰਹਿ ਜੀ, ਕੋਈ ਆਸ਼ਰਮ ਦੇਖਦੇ ਪਏ ਆ ਜਾਂ ਮੰਦਰ ਕੋਈ ਜਾਂ ਗੁਰਦੁਆਰਾ ਜਾਂ ਕੁਝ ਵੀ ਮਿਲੇਗਾ ਜਾਂ ਕੋਈ ਕਿਰਾਏ ਤੇ ਕਮਰਾ ਕਿਤੇ ਮਿਲੇ, ਅਸੀਂ ਉੱਥੇ ਵੀ ਰਹਿ ਲਾਂਗੇ ਜੀ। ਔਰ ਲੁਧਿਆਣੇ ਵਿੱਚ ਮੈਨੂੰ ਪਤਾ ਮੇਰੀ ਸਪੋਰਟ ਕਰਨ ਨੂੰ ਬਹੁਤ ਆ ਜਾਣੇ ਬੰਦੇ, ਕੋਈ ਬੈਨਰ, ਕੋਈ ਪੋਸਟਰ।
ਨੀਟੂ, ਗਨਮੈਨ ਮਿਲ ਜਾਣੇ ਯਾਰ, ਉਹਨਾਂ ਨੂੰ ਕਿੱਥੇ ਰੱਖੇਂਗੇ?
ਯਾਰ, ਉਹ ਵੀ ਇੱਦਾਂ ਹੀ ਨਾਲ ਹੋ ਕੇ ਸਾਡੇ ਸਾਡੇ ਨਾਲ ਹੀ।
ਹੈਂ? ਉਹ ਕੀ ਸੋਚਣਗੇ ਯਾਰ, ਐਡਾ ਵੱਡਾ ਕੈਂਡੀਡੇਟ ਆਪਣਾ ਉਹਨੂੰ ਕਹਾਣ ਵਾਲਾ ਸੀ, ਉਹਦੇ ਨਾਲ ਰਹਿ ਰਹੇ ਹਾਂ ਅਸੀਂ।
ਨਹੀਂ, ਕੋਈ ਗੱਲ ਨਹੀਂ ਸਰ, ਇਹ ਹੀ ਹੁੰਦਾ, ਇਹ ਲੋਕਾਂ ਦਾ ਪਿਆਰ ਹੈ, ਲੋਕੀ ਜਿੱਥੇ ਰੱਖਣਗੇ ਅਸੀਂ ਉੱਥੇ ਰਵਾਂਗੇ ਜੀ।
ਤੇ ਨੀਟੂ, ਗਾਣਾ ਕਿਹੜਾ ਸੁਣਾ ਰਿਹਾ ਫਿਰ? ਅਕਸਰ ਦੇਖ ਰਹੇ ਕਿ ਤੇਰੇ ਲੋਕ ਬੜੇ ਫੈਨ ਨੇ ਕਿ ਨੀਟੂ ਗਾਣੇ ਬੜੇ ਲੰਬੀ ਰੇਲ ਬਣਾ ਦਿੰਦਾ, ਲਿਖ ਤੇ ਲਾਈਨਾਂ ਲਾਈ ਜਾਂਦਾ, ਲਾਈ ਜਾਂਦਾ। ਅੱਜ ਕਿਹੜੇ ਗਾਣਾ ਸੁਣਾ ਰਿਹਾ?
ਚਾਹ ਦੇ ਨਾਲ ਤੁਸੀਂ ਖਾਧਾ ਏ ਕਦੀ ਕੇਲਾ, ਕਿ ਵੋਟਾਂ ਵੇਲੇ ਲੀਡਰਾਂ ਨੇ ਦਿੱਤਾ ਤੁਹਾਨੂੰ ਧੇਲਾ, ਕਿ ਈਵਨ ਦੇ ਵਿੱਚ ਚੱਲ ਰਿਹਾ ਕੋਈ ਨਾ ਕੋਈ ਘੁਟਾਲਾ, ਕਿ ਈਵਨ ਦੇ ਵਿੱਚ ਸਾਧੀ ਬੈਠੇ ਸਾਰੇ ਹੁਣ ਮੌਨ ਹੈ। ਕਰੋਨਾ ਪਿੱਛੇ ਬਣ ਗਿਆ ਤੁਹਾਡਾ ਜ਼ੂਮ, ਕਰੋਨਾ ਏਰੀਆ ਬਣ ਗਿਆ ਤੁਹਾਡਾ ਜ਼ੂਮ, ਕਿ 5G ਦੇ ਪਿੱਛੇ ਚੱਲ ਰਿਹਾ ਕੋਈ ਘੁਟਾਲਾ, ਕਿਆ ਮਜ਼ਾਕ ਹੈ ਕਿਆ, ਕਿਆ ਮਜ਼ਾਕ ਹੈ ਕਿਆ।
ਨੀਟੂ, ਕੀ ਮੈਸੇਜ ਲਾਣਾ ਚਾਹੁੰਦੇ ਹੋ ਵੈਸਟ ਨੂੰ? ਦੇਖੋ ਜੀ, ਤੂੰ ਵੀ ਇੱਕ ਰੱਬ ਦਾ ਬੰਦਾ, ਤੂੰ ਵੀ ਬਸ ਇੱਕ ਰੱਬ ਨੂੰ ਮੰਨਣ ਵਾਲਾ, ਅਕਸਰ ਦੇਖਦੇ ਤੇਰੀ ਵੀਡੀਓ ਕਿ ਹਮੇਸ਼ਾ ਤੂੰ ਸੱਚਾ ਬੰਦਾ ਯਾਰ।
ਇੱਕ ਵਾਰੀ ਮੈਨੂੰ ਵੋਟ ਪਾ ਦਿਓ, ਮੈਂ ਤੁਹਾਡਾ ਅਹਿਸਾਨ ਜ਼ਿੰਦਗੀ ਭਰ ਨਹੀਂ ਭੁੱਲੂੰਗਾ। ਦੇਖੋ ਜੀ ਮਹਾਰਾਜ, ਅਹਿਸਾਨ ਕਦੀ ਨਹੀਂ ਭੁੱਲੂੰਗਾ ਤੁਹਾਡਾ, ਕਦੀ ਜ਼ਿੰਦਗੀ 'ਚ ਅਹਿਸਾਨ ਨਹੀਂ ਭੁੱਲੂੰਗਾ ਤੁਹਾਡਾ। ਬਸ ਇੱਕ ਵਾਰੀ ਤੁਸੀਂ ਮੈਨੂੰ ਸਪੋਰਟ ਕਰਕੇ ਦੇਖੋ, ਉਸ ਤੋਂ ਬਾਅਦ ਹਰ ਲੋਕੀ ਕਹਿਣਗੇ ਵੀ ਨੀਟੂ ਨੂੰ ਇੱਦਾਂ ਦਾ ਕੈਂਡੀਡੇਟ, ਨੀਟੂ ਵਰਗਾ ਕੈਂਡੀਡੇਟ ਸਾਡੇ ਇਲਾਕੇ ਨੂੰ ਚਾਹੀਦਾ ਜੀ।
ਨੀਟੂ, ਤੇਰੀ ਜੇਬ 'ਚ ਅਸਲ ਕਿੰਨੇ ਪੈਸੇ?
ਮੇਰੀ ਜੇਬ ਤੇ ਇਸ ਟਾਈਮ 220 ਰੁਪਏ ਜੀ।
220 ਰੁਪਏ ਲੈ ਕੇ ਲੁਧਿਆਣੇ ਪਹੁੰਚੇ ਆ ਤਾਂ ਕਿੱਡੇ ਕਿੱਡੇ ਵੱਡੇ ਜਿਹੜੇ ਕੈਂਡੀਡੇਟ ਖੜੇ ਨੇ, ਇੰਨੇ ਪੈਸਾ ਲੱਖਾਂ ਲੱਖਾਂ ਰੁਪਈਆ ਵੰਡੀ ਜਾ ਰਹੇ ਨੇ, ਫਿਰ 220 ਰੁਪਏ 'ਚ ਕਿਵੇਂ ਚੱਲੇਗਾ?
ਦੇਖੋ ਜੀ, ਰੱਬ ਇਹ ਸਾਰੇ ਦੇਸ਼ ਨੂੰ, ਦੁਨੀਆ ਨੂੰ ਰੱਬ ਚਲਾਉਂਦਾ ਵਾ। ਇਹ ਲੀਡਰਾਂ ਲੂਡਰਾਂ ਦਾ ਕਹਿਣਾ ਥੋੜ੍ਹੀ ਚੱਲਦਾ ਰੱਬ, ਜਾਂ ਕੋਈ ਕਵੇ ਮੇਰੇ ਸਿਰ ਤੇ ਚੱਲਦਾ, ਕਿਸੇ ਸਿਰ ਤੇ ਨਹੀਂ। ਪਰਮਾਤਮਾ ਵਾ, ਕੀੜੀ ਨੂੰ ਵੀ ਰੋਟੀ ਦਿੰਦਾ ਵਾ। ਸਾਨੂੰ ਵੀ ਪਤਾ ਸਾਨੂੰ ਵੋਟਾਂ ਪੈਣੀਆਂ, ਜਿੱਤਣਾ ਅਸੀਂ ਆ। ਸਾਡਾ ਮੁਕਾਬਲਾ ਮੇਨ ਆ ਸੰਜੀਵ ਅਰੋੜਾ ਨਾਲ, ਕਿ ਇੱਕ ਜਾਂ ਉਹ ਜਿੱਤੂਗਾ ਜਾਂ ਮੈਂ ਜਿੱਤੂਗਾ, ਬਸ ਦੋ ਹੀ ਬੰਦੇ ਇਸ ਗੇਮ ਦੇ ਵਿੱਚ ਉਲਝੇ ਫਸੇ।
ਮੁਕਾਬਲਾ ਤੇਰਾ ਸੰਜੀਵ ਅਰੋੜੇ ਨਾਲ ਹੀ ਆ।
ਬਸ ਸੰਜੀਵ ਅਰੋੜਾ ਜੀ, ਮਿਹਰਬਾਨੀ।
ਇਹ ਸਨ ਜੀ ਨੀਟੂ ਸ਼ਟਰਾਂ ਵਾਲਾ, ਜੋ ਲੁਧਿਆਣੇ 'ਚ ਜਿਮਨੀ ਚੋਣਾਂ ਦੇ ਵਿੱਚ ਮੈਦਾਨ ਦੇ ਵਿੱਚ ਉਤਰ ਚੁੱਕੇ ਆ। ਤੇ ਤੁਹਾਡੀ ਇਹਦੇ ਬਾਰੇ ਕੀ ਰਾਏ ਤੇ ਕਮੈਂਟ ਨੂੰ ਜਿਹੜਾ ਸਾਂਝਾ ਕਰਦੇ ਰਹੋ। ਸੋ ਜਲਦ ਹਾਜ਼ਰ ਹੋਵਾਂਗੇ ਨਵੀਂ ਅਪਡੇਟ ਨਾਲ। ਸੋ ਤੁਸੀਂ ਦੇਖਦੇ ਰਹੋ Punjab news24 TV channel ਤੇ ਮੈਂ ਹਾਂ ਸਾਹਿਲ ਮਹਿਰਾ, ਕੈਮਰਾਮੈਨ ਸ਼ੁਭਨ ਨਾਲ। ਧੰਨਵਾਦ ਜੀ, ਸ਼ੁਕਰੀਆ।